ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਨ ਲੱਗੇ ਹੋਏ ਆ। ਅਸੀਂ ਹੈਗੇ ਸੀ ਫਾਰਮ 'ਚ ਹਨਾ, ਫਾਰਮ ਦਾ ਸਾਰਾ ਕੰਮ ਕੰਪਲੀਟ ਕਰਤਾ, ਇਹਨਾਂ ਨੂੰ ਦਾਣਾ ਪਾਣੀ ਰੱਖਤਾ ਤੇ ਹੁਣ ਇਹ ਪਾਣੀ ਪੀਂਦੇ ਨੇ, ਦਾਣਾ ਫੀਡ ਵਗੈਰਾ ਜਿਹੜੀ ਆਪਣੀ ਖਾਂਦੇ ਨੇ। ਅੱਜ ਹੁਣ ਬਸ ਇਹਦੀ ਫਾਰਮ ਦੀ ਸਫਾਈ ਕਰਨ ਵਾਲੀ ਆ, ਅੱਜ ਕਰੀਏ ਕੱਲ ਕਰੀਏ, ਬਸ ਇੱਕ ਅੱਧੇ ਦਿਨ 'ਚ ਸਾਰੀ ਸਾਫ ਸਫਾਈ ਹੋਊਗੀ। ਸੰਦੀਪ ਹੁਣ ਬੈਠ ਕੇ ਇਹਨਾਂ ਨੂੰ ਵਾਚ ਕਰਦੇ ਨੇ, ਕੁਝ ਟਾਈਮ ਲਗਾਉਣਗੇ।
ਵਧੀਆ ਲੱਗਦਾ ਮੈਨੂੰ ਇਹਨਾਂ 'ਚ ਬੈਠਣਾ, ਜੀ ਲੱਗਦਾ।
ਤੇ ਮੈਂ ਜਾਨੀ ਆ ਬਾਹਰ ਹਨਾ, ਕਰਦੀ ਆ ਬਾਕੀ ਕੰਮ ਧੰਦੇ ਬਾਹਰਲੇ ਦੇਖਦੀ ਆ। ਹੁਣ ਮਸ਼ੀਨ ਲਾਈ ਪਈ ਆ, ਰੋਟੀ ਰੂਟੀ ਦੀ ਤਿਆਰੀ ਕਰਦੇ ਆ। ਰਵਨੀਤ ਦੀਆਂ ਕਲਾਸਾਂ ਚੱਲਦੀਆਂ ਨੇ, ਉਹਦੀਆਂ ਆਨਲਾਈਨ ਕਲਾਸਾਂ ਲੱਗਦੀਆਂ ਨੇ। ਰਾਤ ਫੇਰ ਛੁੱਟੀ ਦਾ ਮੈਸੇਜ ਆ ਗਿਆ। ਤੇ ਇੱਧਰਲਾ ਜਿਹੜਾ ਕੰਮ ਆ ਉਹ ਸਾਰਾ ਕੰਪਲੀਟ ਹੋ ਗਿਆ। ਚਲੋ ਜੀ ਚੱਲੀਏ ਬਾਹਰੇ। ਤੁਸੀਂ ਲਗਾਵੋਗੇ ਕੁਝ ਟਾਈਮ ਇੱਥੇ?
ਹਾਂ ਹਾਂ, ਜਾਓ।
ਬਸ ਫਿਰ ਆ ਜਿਓ, ਫਿਰ ਰੋਟੀ ਵਗੈਰਾ ਬਣਾਉਂਗੀ। ਲਓ ਜੀ, ਇਹਦੇ ਵਿੱਚ ਨਾ ਮੇਰਾ ਤੋਤਾ ਲਾਇਆ ਹੋਇਆ ਸੀ, ਹੈਗਾ ਤਾਂ ਆਰਟੀਫਿਸ਼ਲ ਸੀ, ਬਹੁਤ ਸੋਹਣਾ ਸੀ। ਸੰਦੀਪ ਨੇ ਇੱਕ ਦਿਨ ਕੱਢਤਾ ਇਹਦੇ ਵਿੱਚੋਂ ਤੇ ਉਹ ਅੰਦਰ ਪਿਆ। ਮੈਂ ਕਿਹਾ ਚਲ ਆ ਹੁਣ ਜਿਹੜੀ ਲੋ ਜੀ ਦੀ ਗਰਮ ਹਵਾ ਦੀ ਰੁੱਤ ਲੰਘੀ ਤੋਂ ਬਾਅਦ ਫੇਰ ਲਗਾਉਂਗੀ ਮੈਂ, ਤਾਂ ਕਰਕੇ ਨਹੀਂ ਲਗਾਇਆ। ਇਹਨਾਂ ਤੇ ਵੀ ਮੈਂ ਫਰੂਟ ਵਗੈਰਾ ਆਰਟੀਫਿਸ਼ਲ ਲਗਾ ਦਿੰਦੀ ਸੀ, ਬਹੁਤ ਸੋਹਣੇ ਲੱਗਦੇ ਸੀਗੇ। ਆਹ ਦੇਖੋ ਛੋਟੇ ਕਰੇਲੇ ਦੀ ਬੇਲ ਕਿੰਨੀ ਸੋਹਣੀ ਹੋ ਗਈ ਹੈ ਨਾ, ਇਹ ਤੇ ਲੱਗ ਵੀ ਰਹੇ ਨੇ ਫਲ ਫੁੱਲ, ਬਹੁਤ ਸੋਹਣੇ ਲੱਗਦੇ ਨੇ। ਇਹ ਹੁਣ ਵਧੀਆ ਹੋ ਗਈ, ਬਹੁਤ ਟਾਈਮ ਬਾਅਦ ਹੋਈ ਆ, ਅਸੀਂ ਕਿਦਣ ਦੀ ਕੋਸ਼ਿਸ਼ ਕਰਦੇ ਸੀ। ਫਲ ਫੁੱਲ ਸਾਰੇ ਵਧੀਆ ਲੱਗੇ ਹੋਏ ਨੇ। ਉਹ ਦੇਖੋ ਛੋਟੀ ਜਿਹੀ ਚਿੜੀ ਉਹ ਬੈਠੀ ਆ, ਇਹਨਾਂ ਦੇ ਆਲਣੇ ਨੇ ਇੱਥੇ ਆਹ ਵਾਲੇ ਦਰਖਤਾਂ 'ਚ, ਪੌਦਿਆਂ 'ਚ ਉਹ ਬੈਠੀ ਆ। ਛੋਟੀ ਛੋਟੀ ਕਈ ਚਿੜੀਆਂ ਦੇ ਆਲਣੇ ਨੇ ਇਹਦੇ ਵਿੱਚ, ਕਿੰਨੀ ਪਿਆਰੀ ਲੱਗਦੀ ਆ। ਆ ਦੇਖੋ, ਆਹ ਉਹ ਸੀਗਾ ਆਲਣਾ ਚਿੜੀਆਂ ਦਾ। ਆ ਲੱਗੇ ਹੋਏ ਨੇ ਚੀਕੂ, ਬਹੁਤ ਪਿਆਰੇ ਲੱਗਦੇ ਨੇ ਦਰਖਤ ਵਿੱਚੋਂ ਇਧਰੋਂ ਆ ਕੇ। ਮਸ਼ੀਨ ਲਾਈ ਪਈ ਆ, ਧੁੱਪ ਸਵੇਰੇ ਸਵੇਰੇ ਨਿਕਲ ਆਈ। ਚਲੋ ਜੀ, ਮੈਂ ਵੀ ਹੁਣ ਕਰਾਂ ਕੰਮ ਧੰਦੇ ਇੱਧਰ ਮਸ਼ੀਨ 'ਚ। ਮਸ਼ੀਨ ਦਾ ਨੈਕਸਟ ਰਾਉਂਡ ਲਾਉਣ ਵਾਲਾ ਰਹਿੰਦਾ। ਰਾਤ ਸਾਰੀ ਰਾਤ ਸਾਡੇ ਲਾਈਟ ਨਹੀਂ ਆਈ, ਵੈਸੇ ਮੌਸਮ ਠੰਡਾ ਸੀਗਾ, ਵਧੀਆ ਸੀ। ਲਓ ਜੀ, ਆ ਗਈ ਫੀਡ ਦੀ ਗੱਡੀ। ਤੇ ਹਜੇ ਰੋਟੀ ਵਗੈਰਾ ਖਾਣੀ ਆ।
ਮੇਰੇ ਕੋਲੇ ਆ ਜਾ।
ਜਾ ਪਾਪਾ ਕੋਲੇ ਜਾ, ਪਾਪਾ ਕੋਲੇ ਚਲੇ ਜਾ।
ਜਸਨੀਤ ਆ ਸੀ ਸਾਲਿਆ ਮੈਂ ਆ ਜਾ, ਆ ਜਾ, ਕਿਤੇ ਬੈਠਾਂਗੇ ਆਪਾਂ।
ਲਓ ਜੀ, ਕੰਮ ਧੰਦੇ ਕਰੀ ਜਾਂਦੇ ਸੀ, ਇੰਨੇ ਦੀਦੀ ਤੇ ਵੀਰ ਜੀ ਆਏ ਨੇ, ਚਾਹ ਰੱਖੀ ਆ, ਚਾਹ ਉਹਨਾਂ ਨੂੰ ਫੜਾ ਕੇ ਨਾਲੇ ਤੁਹਾਨੂੰ ਮਿਲਾਉਣੇ ਆ ਤੇ ਬਾਕੀ ਕੰਮ ਧੰਦੇ ਫੇਰ ਕਰਦੇ ਆ। ਪਾਣੀ ਪੂਣੀ ਮੈਂ ਦੇ ਆਈ, ਹੁਣ ਚਾਹ ਕਰ ਲਈਏ।
ਲਓ ਜੀ, ਦੀਦੀ ਤੇ ਵੀਰ ਜੀ ਆਏ ਸੀਗੇ ਆਪਣੇ ਕੋਲੇ, ਬਹੁਤ ਗੱਲਾਂ ਬਾਤਾਂ ਕਰੀ ਆ ਤੇ ਮਿਲੋ ਦੀਦੀ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆਂਗੇ, ਆਪਣਾ ਪਿੰਡ ਹੈ ਬੀਲਾ ਖੁਰਦ, ਤੇ ਆਪਾਂ ਆਏ ਆਂਗੇ ਅੱਜ ਦੀਦੀ ਹੋਰਾਂ ਤੋਂ ਚਿਕਸ ਲੈਣ ਵਾਸਤੇ। ਫਸਟ ਐਕਸਪੀਰੀਅੰਸ ਆਪਣਾ, ਤੇ ਦੀਦੀ ਉਹਨਾਂ ਦੀਆਂ ਵੀਡੀਓ ਦੇਖੀਆਂ ਸੀਗੀਆਂ, ਵਧੀਆ ਲੱਗਿਆ। ਕੋਈ ਫੇਕ ਕੰਮ ਨਹੀਂ ਹੈਗਾ, ਜਿੱਦਾਂ ਦਾ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ, ਵੀਰੇ ਹੋਰਾਂ ਦਾ ਸੁਭਾਅ ਉਦਾਂ ਦਾ ਹੀ ਹੈ, ਉਦੋਂ ਜ਼ਿਆਦਾ ਹੀ ਆ। ਤੇ ਚਲੋ ਦੇਖਦੇ ਹਾਂ ਆਪਾਂ ਹਨਾ, ਅੱਜ ਲੈ ਕੇ ਜਾਂਦੇ ਹਾਂ, ਫਿਰ ਦਿਖਾਵਾਂਗੇ ਤੁਹਾਨੂੰ ਥੋੜੇ ਟਾਈਮ ਬਾਅਦ ਵੀਡੀਓ ਬਣਾ ਕੇ ਭੇਜਾਂਗੇ ਵੀ ਕਿੱਦਾਂ ਦਾ ਗਰੋਥ ਕਰ ਰਹੇ ਨੇਗੇ ਬੱਚੇ।
ਤੇ ਬਹੁਤ ਵਧੀਆ ਲੱਗਿਆ ਹੈ ਨਾ, ਦੀਦੀ ਹੁਣੀਆਂ ਨੇ ਮਿਲ ਕੇ ਅਸੀਂ ਗੱਲਾਂ ਬਾਤਾਂ ਕਰੀ ਆ ਤੇ ਦੀਦੀ ਹੁਣੀਆਂ ਨੇ ਵੀ ਦੱਸਿਆ ਹਨਾ ਆਪਣੀ ਲਾਈਫ ਬਾਰੇ ਤੇ ਮੈਂ ਵੀ ਦੱਸਿਆ। ਸੇਮ ਵੈਸੇ ਸਾਡੀ ਮਿਲਦੀ ਜੁਲਦੀ ਹੀ ਕਹਾਣੀਆਂ ਸੀਗੀਆਂ, ਜ਼ਿਆਦਾ ਕਹਾਣੀਆਂ ਸਾਡੀਆਂ ਹਨਾ ਮਿਲਦੀਆਂ ਜੁਲਦੀਆਂ ਹੀ ਨੇ।
ਹਾਂਜੀ ਹਾਂਜੀ।
ਤੇ ਬਾਕੀ ਵਧੀਆ ਟਾਈਮ ਸਪੈਂਡ ਹੋਇਆ। ਹੁਣ ਕਰਦੇ ਆ ਜੀ ਪੈਕਿੰਗ ਵਗੈਰਾ ਚਿਕਸ ਦੀ।
ਮਿਲ ਹੈ ਇਹਦੇ ਹਿਸਾਬ ਨਾਲ ਦਿੱਤਾ ਜਾਇਆ ਕਰੂਗਾ, ਠੀਕ ਆ।
ਦੀਦੀ ਹੁਣੇ ਹੁਣ ਜਾਣਗੇ, ਇਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਟ੍ਰੇਨਿੰਗ ਸੀਗੀ ਸਾਰੀ ਲੈ ਲਈ ਤੇ ਸਾਰਾ ਸਮਾਨ ਰੱਖ ਲਿਆ, ਹੁਣ ਜਾਣਗੇ।
ਇਹ ਮੇਰੀ ਵੀ ਕਰ ਦਿਓ।
ਹੁਣ ਦੀਦੀ ਹੁਣੇ ਚੱਲੇ ਨੇ। ਠੀਕ ਹੈ ਦੀਦੀ, ਜੇ ਕੋਈ ਵੀ ਲੋੜ ਹੋਵੇ ਨਾ ਜ਼ਰੂਰ ਦੱਸਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੁਣ ਗਰੋਥ ਇਹਨਾਂ ਦੀ ਹੁਣ ਹੋਣੀ ਹੈ ਜਾ ਕੇ।
ਠੀਕ ਹੈ ਦੀ, ਸਤਿ ਸ਼੍ਰੀ ਅਕਾਲ।
ਠੀਕ ਹੈ ਦੀਦੀ, ਠੀਕ ਹੈ, ਬਾਏ। ਦੇਤਾ ਸੀ ਮਿਊਚੁਅਲ ਬੰਡਲ?
ਹਾਂਜੀ। ਇਹ ਤਾਂ ਦੇ ਤਾ।
ਠੀਕ ਹੈ ਜੀ, ਬਾਏ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਹਨਾ, ਦਿਨ ਇਦਾਂ ਹੀ ਲੰਘ ਜਾਂਦਾ, ਕੰਮ ਧੰਦੇ ਆ ਕਰ ਲੋ, ਉਹ ਕਰ ਲੋ। ਤੇ ਹੁਣ ਲੱਗਦੀ ਆ ਰਸੋਈ 'ਚ ਜਾਂਦੀ ਆ, ਦਾਲ ਸਬਜ਼ੀ ਦਾ ਕੰਮ ਕਰਦੀ ਆ, ਕੱਪੜੇ ਧੋਤੇ ਤੇ ਹੋਰ ਨਿੱਕੇ ਮੋਟੇ ਕੰਮ, ਬਸ ਇਸ ਤਰ੍ਹਾਂ ਹੀ ਜਿਹੜਾ ਹੈਗਾ ਚੱਲੀ ਜਾਂਦਾ। ਤੇ ਹੁਣ ਦਾਲ ਸਬਜ਼ੀ ਦੇਖਦੀ ਆ, ਧੋ ਕੇ ਰੱਖ ਗਈ ਸੀਗੀ ਮੈਂ, ਬਣਾਉਣੀਆਂ ਨੇ ਰਾਮ ਤੋਰੀਆ। ਕਿੱਧਰ ਗਈ ਹੈ ਮੇਰੀ ਰਾਮ ਤੋਰੀਆ? ਆ ਪਈ ਨੇ, ਨੀਚੇ ਰੱਖਦੀ ਸੀ, ਧੋਤੀਆਂ ਸੀਗੀਆਂ, ਸੁਕਾਤੀਆਂ ਸੀ। ਤੋਰੀਆ ਹਨਾ, ਤੋਰੀਏ ਦੀ ਸਬਜ਼ੀ ਬਣਾਉਣੀ ਆ। ਪਹਿਲਾਂ ਘਿਓ ਗਰਮ ਕਰਿਆ, ਹੁਣ ਹਜੇ ਇਹਨੂੰ ਭੁੰਨਣਾ ਡੱਬੇ ਦੇ ਵਿੱਚ। ਸੰਦੀਪ ਆਏ ਨੇ ਸ਼ੇਰਪੁਰੋਂ, ਲਿਆਏ ਭਿੰਡੀ ਹੋਰ, ਇਹਨਾਂ ਦੀ ਫੇਵਰੇਟ ਭਿੰਡੀ ਤਾਂ ਇਹ ਖਤਮ, ਭਿੰਡੀ ਦੀ ਸਬਜ਼ੀ ਨਹੀਂ ਸਾਡੇ ਘਰੋਂ ਖਤਮ ਹੁੰਦੀ ਹੁੰਦੀ ਗਰਮੀਆਂ ਦੇ ਵਿੱਚ। ਤੇ ਹੁਣ ਮੈਂ ਤੋਰੀਆ ਕੱਟਾਂ। ਲਓ ਜੀ, ਇੱਥੇ ਬੈਠ ਕੇ ਤੋਰੀਆ ਕੱਟਦੀ ਆ ਹੁਣ। ਤੇ ਭਿੰਡੀ ਦੀ ਸਬਜ਼ੀ ਨਹੀਂ ਸਾਡੇ ਖਤਮ ਹੁੰਦੀ ਹੈ ਨਾ। ਸੰਦੀਪ ਤਾਂ ਹੁਣ ਹਾਲੇ ਭਿੰਡੀ ਐ, ਅਸੀਂ ਕਿਸੇ ਨੂੰ ਬਣਾ ਕੇ ਵੀ ਦੇਣੀ ਆ ਸਬਜ਼ੀ। ਇਹਨਾਂ ਦਾ ਦੋਸਤ ਸੀਗਾ, ਉਹ ਕਹਿੰਦੇ ਵੀ ਮੈਨੂੰ ਭਿੰਡੀ ਬਿਲਕੁਲ ਪਸੰਦ ਨਹੀਂ ਹੈਗੀ। ਤੇ ਕਹਿੰਦੇ ਨਹੀਂ ਨਹੀਂ, ਭਿੰਡੀ ਤਾਂ ਇੰਨੀ ਸਵਾਦ ਹੁੰਦੀ ਹੈ, ਕਹਿੰਦੇ ਸਰਬਜੀਤ ਬਣਾਉਂਦੀ ਹੈ ਬਹੁਤ ਟੇਸਟੀ, ਕਹਿੰਦੇ ਤੁਸੀਂ ਸਵਾਦ ਹੀ ਨਹੀਂ ਬਣਾਉਂਦੇ ਹੋਣੇ, ਕਹਿੰਦੇ ਕੋਈ ਨਾ ਮੈਂ ਫੜਾ ਕੇ ਜਾਊਂਗਾ ਇੱਕ ਦਿਨ। ਤੇ ਹੁਣ ਹਜੇ ਉਹਨਾਂ ਵਾਸਤੇ ਭਿੰਡੀ ਬਣਾਉਣੀ ਆ ਇੱਕ ਦਿਨ। ਤੇ ਇਸ ਤਰ੍ਹਾਂ ਹੁੰਦਾ ਕਿਉਂਕਿ ਇਹਨਾਂ ਦੀ ਫੇਵਰੇਟ ਆ ਭਿੰਡੀ, ਇਹਨਾਂ ਨੂੰ ਐ ਹੁੰਦਾ ਜੇ ਕੋਈ ਕਹਿ ਦਿੰਦਾ ਨਾ ਭਿੰਡੀ ਵੀ ਵਧੀਆ ਨਹੀਂ ਹੈਗੀ ਤਾਂ ਐ ਲੱਗਦਾ ਵੀ ਕਿਉਂ ਕਹਿੰਦੇ ਨੇ ਵੀ ਵਧੀਆ ਨਹੀਂ ਹੈਗੀ, ਵੀ ਬਹੁਤ ਟੇਸਟੀ ਆ ਤੇ ਬਹੁਤ ਟੇਸਟੀ ਬਣਦੀ ਆ ਭਿੰਡੀ ਤਾਂ।
ਤੇ ਹੁਣ ਮੈਂ ਕੱਟ ਲਾਂ ਸਬਜ਼ੀ, ਫਿਰ ਦੇਖਦੇ ਹਾਂ ਹਨਾ ਅਗਲਾ ਕੰਮ ਧੰਦਾ ਕੀ ਹੋਊਗਾ। ਫਾਰਮ ਦਾ ਕਰਤਾ ਸੀਗਾ ਕੰਮ ਧੰਦਾ, ਅਸੀਂ ਨਿਮੇੜਤਾ ਪਹਿਲਾਂ, ਬਸ ਉਧਰੋਂ ਤਾਂ ਹੁਣ ਫ੍ਰੀ ਆ। ਆਹ ਰਹਿੰਦਾ। ਮੈਂ ਕਿਹਾ ਭਿੰਡੀ ਨੂੰ ਤਾਂ ਤੁਸੀਂ ਉਹੀ ਨਹੀਂ ਨਿੰਦਣ ਦਿੰਦੇ ਹਨਾ।
ਹਾਂ, ਭਿੰਡੀ ਹੋਰ ਲਿਆਂਦੀ।
ਮੈਂ ਦੇਖ ਲਈ, ਦੇਖ ਕੇ ਆਈ ਆਂ ਅੰਦਰ ਹੁਣ। ਮੈਂ ਕਿਹਾ ਲਿਆਂਦਾ ਪਿਆ ਲਫਾਫਾ, ਮੈਂ ਕਿਹਾ ਭਿੰਡੀ ਨਹੀਂ ਖਤਮ ਹੁੰਦੀ ਸਾਡੇ ਘਰੋਂ।
ਤਾਂ ਮੈਂ ਤਾਂ ਲਿਆਇਆ ਵੀ ਅੱਜ ਤੋਰੀ ਬਣ ਜੂ, ਫਿਰ ਦੁਬਾਰਾ ਵੀ ਬਣਾਉਣੀ ਹੋਊਗੀ, ਉਦੋਂ ਨੂੰ ਤਿਆਰ ਹੋਊਗੀ। ਚਾਹੇ ਰੋਜ਼ ਖਵਾ ਲਓ।
ਤੋਰੀ ਵੀ ਤਾਂ ਆਉਂਦੀ ਹੈ ਕਿਉਂਕਿ ਕਹਿੰਦੇ ਤੋਰੀ ਚ ਆਇਰਨ ਬਹੁਤ ਹੁੰਦਾ ਹਨਾ, ਮੇਰੇ ਚ ਆਇਰਨ ਜਿਹੜਾ ਘਟ ਜਾਂਦਾ। ਜੇ ਕਹਿੰਦੇ ਵੀ ਆਪਾਂ ਉੱਦਾਂ ਵਿਟਾਮਿਨ ਵਗੈਰਾ ਬਾਹਰੋਂ ਲੈਂਦੇ, ਜਿਵੇਂ ਆਪਾਂ ਕਹਿੰਦੇ ਵਿਟਾਮਿਨਸ ਦੀਆਂ ਜਿਹੜੀਆਂ ਟੈਬਲੇਟ ਹੁੰਦੀਆਂ ਨੇ ਉਹ ਲੈ ਲਓ, ਕਹਿੰਦੇ ਫਿਰ ਜਿਹੜੀ ਆਪਣਾ ਸਰੀਰ ਆ ਨਾ ਉਹ ਜਿਹੜੇ ਵਿਟਾਮਿਨ ਨੈਚੁਰਲੀ ਬਣਦੇ ਨੇ ਵੀ ਉਹ ਬਣਾਉਣੇ ਘੱਟ ਕਰ ਦਿੰਦੇ।
ਤਾਂ ਲਿਆ ਤੀ ਫਿਰ।
ਜਦ ਆਪਾਂ ਉੱਪਰੋਂ ਆਰਟੀਫਿਸ਼ਲ ਵਿਟਾਮਿਨਸ, ਆਰਟੀਫਿਸ਼ਲ ਤਾਂ ਪਰ ਨਹੀਂ ਹੁੰਦੇ, ਵੀ ਉੱਦਾਂ ਆਪਾਂ ਦੇਣ ਲੱਗ ਜਾਂਦੇ ਟੈਬਲੇਟ ਰਾਹੀਂ ਵਿਟਾਮਿਨਸ, ਤੇ ਤਾਂ ਆਪਣਾ ਬਾਡੀ ਹੈ ਜਿਹੜੀ ਉਹ ਵਿਟਾਮਿਨ ਘੱਟ ਬਣਾਉਣ ਲੱਗ ਜਾਂਦੀ ਹੈ। ਤਾਂ ਕਰਕੇ ਹੁਣ ਇਹ ਹੁੰਦਾ ਵੀ ਜਿੰਨੇ ਕੁ ਹਨਾ ਆਪਾਂ ਨੂੰ ਆਹ ਚੀਜ਼ਾਂ ਦੀ ਜਿਵੇਂ ਆਪਾਂ ਨੂੰ ਪਤਾ ਹਨਾ ਉਹ ਚੀਜ਼ਾਂ ਤੋਂ ਇਹ ਮਿਲਦੇ ਨੇ ਨੈਚੁਰਲੀ ਕੁਦਰਤੀ, ਵੀ ਉਹ ਚੀਜ਼ਾਂ ਆਪਾਂ ਨੂੰ ਖਾ ਲੈਣੀਆਂ ਚਾਹੀਦੀਆਂ ਨੇ। ਆਇਰਨ ਮੇਰੇ 'ਚ ਬਹੁਤ ਜ਼ਿਆਦਾ ਘੱਟ ਜਾਂਦਾ ਹਨਾ, ਕਹਿੰਦੇ ਤੋਰੀ 'ਚ ਸਭ ਤੋਂ ਜ਼ਿਆਦਾ ਹੁੰਦਾ, ਤਾਂ ਕਰਕੇ ਆਪਾਂ ਹਨਾ ਹੁਣ ਗਰਮੀ ਦੇ ਵਿੱਚ ਤੋਰੀ ਦੀ ਸਬਜ਼ੀ ਬਣਾ ਰਹੇ ਹਾਂ।
ਹੈਲੋ ਵੀਰੇ, ਮੈਨੂੰ ਨਾ ਮੈਸੇਜ ਭੇਜਿਓ ਜੀ ਜਿਹੜੇ ਨੰਬਰ ਤੇ ਤੁਹਾਨੂੰ ਫੋਟੋ ਭੇਜਣੀ ਹੈ।
ਤੇ ਚਲੋ ਜੀ, ਫੇਰ ਕਰਦੇ ਹਾਂ ਬਾਕੀ ਗੱਲਬਾਤ।
ਠੀਕ ਹੈ ਜੀ।
ਲਓ ਜੀ, ਸਬਜ਼ੀ ਦੀ ਕਰ ਲਈ ਤਿਆਰੀ, ਹੁਣ ਮੈਂ ਆ ਗਈ ਰਸੋਈ 'ਚ ਹਨਾ, ਤੇ ਦਿਖਾਉਣੀ ਆ ਤੁਹਾਨੂੰ ਕੀ ਕੀ ਕੱਟ ਲਿਆ, ਕਾਦੀ ਬਣਾਉਣੀ ਸਬਜ਼ੀ। ਤਾਂ ਮੈਂ ਪਹਿਲਾਂ ਦੱਸਤਾ ਵੀ ਰਾਮ ਤੋਰੀਆ ਬਣ ਗਈ ਅੱਜ। ਤੋਰੀਆ ਕਹਿ ਦਿੰਦੇ ਆ, ਮੈਂ ਉੱਤੇ ਹੀ ਕਹਿਣੀ ਆ ਰਾਮ ਤੋਰੀਆ, ਮੇਰੇ ਨਾਨੀ ਜੀ ਕਹਿੰਦੇ ਹੁੰਦੇ। ਆਹ ਦੇਖੋ ਜੀ, ਤੋਰੀਆ ਕੱਟ ਲਿਆ ਹਨਾ, ਮਿਰਚ ਤੇ ਪਿਆਜ਼ ਕੱਟ ਲਿਆ, ਟਮਾਟਰ ਕੱਟ ਲਿਆ, ਤੇ ਇਧਰ ਲੈ ਲਿਆ ਥੋੜਾ ਜਿਹਾ ਘਿਓ। ਹੁਣ ਮੈਂ ਲਾ ਲਾਂ ਤੋਰੀਆ ਨੂੰ ਤੜਕਾ ਹਨਾ, ਫਿਰ ਮਿਲਦੇ ਆ ਜੀ। ਲਓ ਜੀ, ਪਿਆਜ਼ ਟਮਾਟਰ ਜਿਹੜਾ ਤੜਕਾ ਪਾਇਆ ਸੀ ਉਹਨਾਂ ਨੂੰ ਸੇਕ ਲੱਗ ਗਿਆ, ਹੁਣ ਇਹ 'ਚ ਡਰਾਈ ਮਸਾਲੇ ਪਾਤੇ। ਬਸ ਸਿੰਪਲ ਹੀ ਬਣਾਉਣੀ ਆ ਬਿਲਕੁਲ। ਜੀਰਾ ਮੈਂ ਪਹਿਲਾਂ ਪਾਤਾ ਸੀਗਾ, ਲੂਣ ਮਿਰਚ ਤੇ ਹਲਦੀ ਮੈਂ ਹੁਣ ਪਾਤੀ। ਹੁਣ ਇਹਨੂੰ ਥੋੜਾ ਜਿਹਾ ਸੇਕ ਲਵਾਵਾਂਗੇ। ਲਓ ਜੀ, ਜਿਹੜਾ ਮਸਾਲਾ ਸੀਗਾ ਆਪਣਾ ਪੱਕ ਗਿਆ ਹਨਾ, ਇਹਨੇ ਘਿਓ ਤੇਲ ਛੱਡਤਾ। ਮਸਾਲਾ ਭੁੱਜਦੇ ਭੁੱਜਦੇ ਜਿਹੜਾ ਘਿਓ ਸੀਗਾ ਦੇਸੀ ਘਿਓ ਹਨਾ, ਮੈਂ ਇਹ 'ਚ ਤੇਲ 'ਚ ਪੁੰਨਤਾ। ਹੁਣ ਆ ਰਹਿ ਗਿਆ ਸਾਫ਼ ਕਰਨ ਵਾਲਾ ਡੱਬਾ, ਤੇ ਇਹਦੇ ਵਾਸਤੇ ਕਰ ਲਿਆ ਪਾਣੀ ਗਰਮ। ਬਸ ਹੁਣ ਇਹਦੇ ਵਿੱਚ ਤੋਰੀਆ ਪਾਵਾਂਗੇ ਤੇ ਹਲਕਾ ਜਿਹਾ ਪਾਣੀ ਪਾਵਾਂਗੇ ਥੋੜਾ ਜਿਹਾ, ਤੇ ਬਸ ਇੱਕ ਇੱਕ ਸੀਟੀ ਮਰਵਾਓ ਇਹਨੂੰ। ਥੋੜਾ ਜਿਹਾ ਪਾਣੀ ਪਾ ਦਾਂਗੇ, ਬਾਕੀ ਦੁੱਧ 'ਚ ਹੀ ਬਣਾਵਾਂਗੇ ਤੋਰੀਆ। ਲਓ ਜੀ, ਆਪਾਂ ਇਹਨੂੰ ਰਸ ਮਿੱਸੀ ਜੀ ਕਰ ਲਿਆ, ਹਲਕਾ ਜਿਹਾ ਪਾਣੀ ਪਾਇਆ, ਹੁਣ ਇੱਕ ਸੀਟੀ ਮਰਵਾ ਦਾਂਗੇ ਇਹਦੀ, ਇੱਕ ਜਾਂ ਦੋ ਹਨਾ, ਫਿਰ ਦੁੱਧ ਪਾਵਾਂਗੇ ਉਸ ਤੋਂ ਬਾਅਦ। ਇੰਨੇ ਮੈਂ ਘਿਓ ਸਾਂਭਦਾ, ਭਾਂਡੇ ਸਾਫ਼ ਕਰਦਾ ਜੀ। ਲਓ ਜੀ ਹਨਾ, ਰਸੋਈ 'ਚ ਸਾਰੇ ਕੰਮ ਕਰ ਲਏ ਜਿਹੜੇ ਕਰਨ ਵਾਲੇ ਸੀ, ਘਿਓ ਸਾਂਭਤਾ, ਘਿਓ ਵਾਲੇ ਭਾਂਡੇ ਸਾਫ਼ ਕਰ ਲਏ, ਤੇ ਹੋਰ ਬਹੁਤ ਨਿੱਕੇ ਨਿੱਕੇ ਕੰਮ ਹੁੰਦੇ ਨੇ ਹਨਾ, ਸਾਰੇ ਨਿਬੇੜ ਲਏ। ਤੇ ਸਬਜ਼ੀ ਨੂੰ ਲਗਵਾਤੀ ਆ ਦੋ ਸੀਟੀਆਂ, ਉਸ ਤਰ੍ਹਾਂ ਹੀ ਮੈਂ ਸਟੀਮ ਜਿਹੜੀ ਛੱਡਤੀ ਸੀਗੀ ਵਿੱਚ। ਹੁਣ ਇਹਨੂੰ ਖੋਲਦੇ ਆ ਤੇ ਦੁੱਧ ਵਗੈਰਾ ਪਾਉਣੇ ਆ ਇਹਦੇ ਵਿੱਚ।
ਖੋਲ ਲੈ। ਲਓ ਜੀ, ਜਿਹੜੀ ਤੋਰੀਆਂ ਨੇ ਬਿਲਕੁਲ ਸੌਫਟ ਹੋ ਗਈ ਆ, ਪੱਕ ਗਈ ਆ। ਹੁਣ ਇਹ 'ਚ ਦੁੱਧ ਪਾ ਲੈਣੇ ਹਨਾ। ਦੁੱਧ ਤੁਸੀਂ ਉਬਾਲੀ ਮਤਲਬ ਕੱਚਾ ਪਾ ਸਕਦੇ ਹੋ, ਆਪਣੀ ਆਪਣੀ ਪਸੰਦ ਹੈ। ਵੈਸੇ ਮੈਂ ਉਬਾਲੀ ਵਾਲਾ ਪਾਉਂ, ਸਾਡੇ ਕੱਚਾ ਘੱਟ ਪਸੰਦ ਕਰਦੇ ਨੇ। ਤੇ ਇਸ ਤਰ੍ਹਾਂ ਜਿਹੜੀ ਆਪਣੀ ਤੋਰੀਆਂ ਦੀ ਸਬਜ਼ੀ ਆ ਉਹ ਰੈਡੀ ਹੋ ਗਈ। ਆ ਲਓ ਜੀ, ਬਸ ਥੋੜਾ ਜਿਹਾ ਸੇਕ ਲਵਾ ਲਾਂਗੇ, ਬਿਲਕੁਲ ਸਿੰਪਲ ਜੀ ਬਣਾਈ ਆ। ਲਓ ਜੀ, ਸਬਜ਼ੀ ਨੂੰ ਥੋੜੀ ਜਿਹੀ ਬਸ ਸਟੀਮ ਲੱਗੂਗੀ ਤੇ ਬਾਕੀ ਕੰਮ ਧੰਦੇ, ਆਟਾ ਗੁੰਨ ਲਿਆ ਮੈਂ ਹਨਾ। ਫਿਰ 5-4 ਮਿੰਟ ਹੁਣ ਰੈਸਟ ਕਰੂੰ, ਅੰਦਰ ਜਾਊਂ, ਗਰਮੀ ਬਹੁਤ, ਪਸੀਨਾ ਆ ਗਿਆ। ਫਿਰ ਰੋਟੀ ਬਣਾਵਾਂਗੇ ਤੇ ਖਾਵਾਂਗੇ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਕੱਲ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਹੱਸਦੇ ਰਹੋ, ਵਸਦੇ ਰਹੋ ਤੇ ਕਰੋ ਜੀ ਲਾਈਫ ਇੰਜੋਏ। Bye bye.